ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਅੱਜ ਬਹੁਤ ਜ਼ਿਆਦਾ ਜ਼ੋਰਦਾਰ ਬਰਸਾਤ ਹੋਈ ਹੈ, ਮੀਂਹ ਪਿਆ ਹੈ ਤੇ ਕਈ ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ ਗੜੇਮਾਰੀ ਵੀ ਵੇਖਣ ਨੂੰ ਮਿਲੀ ਹੈ ਤੇ ਕਿਸਾਨਾਂ ਦੀ ਜੋ ਕਣਕ ਦੀ ਪੱਕੀ ਫਸਲ ਹੈ ਉਹ ਵੀ ਕਈ ਥਾਵਾਂ ਤੇ ਖਰਾਬ ਹੋਣ ਦੀਆਂ ਖਬਰਾਂ ਨੇ। ਤੇ ਇਸ ਦਰਮਿਆਨ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਅਹਿਮ ਤੇ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ ਕੀ ਵਿਚਾਰਿਆ ਜਾਵੇਗਾ, ਇਸ ਬਾਰੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਨਵੀਨ ਸੇਠੀ ਮੌਜੂਦ ਨੇ। ਜੀ ਨਵੀਨ ਜੀ, ਕੀ ਜਾਣਕਾਰੀ ਹੈ ਇਸ ਅਹਿਮ ਬੈਠਕ ਦੇ ਬਾਰੇ?
ਦੇਖੋ ਮਿੰਦਰਪਾਲ ਜੀ, ਆਪਾਂ ਦੇਖ ਹੀ ਰਹੇ ਹਾਂ ਰਿਪੋਰਟਾਂ ਲਗਾਤਾਰ ਸਾਨੂੰ ਸਾਰੇ ਰਿਪੋਰਟਰ ਭੇਜ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਮੀਂਹ ਜਿਹੜਾ ਆ ਉਹ ਹੋਇਆ, ਗੜੇਮਾਰੀ ਹੋਈ ਹੈ ਤੇ ਜ਼ਾਹਿਰ ਜੀ ਗੱਲ ਹੈ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਵੀ ਉਹ ਦੇਖਣ ਨੂੰ ਮਿਲਿਆ ਆ।
ਜੀ। ਜੀ।
ਤੇ ਇਸੇ ਮੱਦੇਨਜ਼ਰ ਜਿਹੜੀ ਹੈ ਜੋ ਜਾਣਕਾਰੀ ਮਿਲੀ ਹੈ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਹਾਈ ਲੈਵਲ ਮੀਟਿੰਗ ਜਿਹੜੀ ਹੈ ਉਹ ਸੱਦ ਲਈ ਗਈ ਹੈ ਤੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਜਿਹੜੀ ਹੈ ਹੋਵੇਗੀ।
ਜੀ। ਜੀ।
ਜਾਣਕਾਰੀ ਮਿਲ ਪਾ ਰਹੀ ਹੈ ਕਿ ਮੁੱਖ ਮੰਤਰੀ ਫਿਲਹਾਲ ਫਤਿਹਗੜ੍ਹ ਸਾਹਿਬ ਤੋਂ ਰਵਾਨਾ ਹੋਏ ਨੇ ਤੇ ਚੰਡੀਗੜ੍ਹ ਵਾਲੇ ਪਾਸੇ, ਤੇ ਅਧਿਕਾਰੀਆਂ ਨੂੰ ਆਦੇਸ਼ ਹੋ ਗਏ ਨੇ ਕਿ ਤੁਸੀਂ ਰਿਹਾਇਸ਼ ਤੇ ਪਹੁੰਚੋ, ਮੁੱਖ ਮੰਤਰੀ ਰਿਹਾਇਸ਼ ਤੇ ਪਹੁੰਚੋ ਤੇ ਉਸ ਤੋਂ ਬਾਅਦ ਉੱਥੇ ਮੀਟਿੰਗ ਜਿਹੜੀ ਉਹ ਕੀਤੀ ਜਾਏਗੀ।
ਜੀ।
ਤਮਾਮ ਜਾਇਜ਼ਾ ਲਿੱਤਾ ਜਾਏਗਾ ਕਿ ਕਿਹੜੀ ਥਾਂ ਤੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਮੀਂਹ ਪਿਆ ਤੇ ਕਿਹੜੇ ਕਿਹੜੇ ਖਾਸ ਪ੍ਰਭਾਵਿਤ ਇਲਾਕੇ ਹਨ।
ਜੀ।
ਤਾਂ ਫਿਲਹਾਲ ਜ਼ਾਹਿਰ ਜੀ ਗੱਲ ਹੈ ਜਦੋਂ ਰਿਕਾਰਡ ਮੰਗਿਆ ਜਾਏਗਾ ਤੇ ਇਸ ਦੇ ਉੱਪਰ ਕੋਈ ਸਰਕਾਰ ਕਿਸ ਤਰੀਕੇ ਦੀ ਰਾਹਤ ਕੋਈ ਲੋਕਾਂ ਨੂੰ ਦਿੰਦੀ ਹੈ, ਖਾਸ ਕਰਕੇ ਕਿਸਾਨਾਂ ਨੂੰ ਕਿਸ ਤਰੀਕੇ ਦੀ ਰਾਹਤ ਦਿੰਦੀ ਹੈ, ਫਿਲਹਾਲ ਇਹ ਦੇਖਣ ਵਾਲੀ ਗੱਲ ਰਹੇਗੀ।
ਜੀ।
ਲੇਕਿਨ ਅਹਿਮ ਮੀਟਿੰਗ ਜਿਹੜੀ ਹੈ, ਹਾਈ ਲੈਵਲ ਮੀਟਿੰਗ ਹੈ, ਉਹ ਮੁੱਖ ਮੰਤਰੀ ਪੰਜਾਬ ਵੱਲੋਂ ਸੱਦ ਲਿੱਤੀ ਗਈ ਹੈ। ਜੀ
ਜੀ ਨਵੀਨ, ਤੁਸੀਂ ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ ਹੈ, ਮੁੱਖ ਮੰਤਰੀ ਭਗਵੰਤ ਮਾਨ ਉੱਥੇ ਖੁਦ ਮੌਜੂਦ ਸੀ। ਅੱਜ ਵਰਦੇ ਮੀਂਹ ਦੇ ਵਿੱਚ ਵੀ ਉਹਨਾਂ ਵੱਲੋਂ ਲੋਕਾਂ ਨੂੰ ਸੰਬੋਧਨ ਕੀਤਾ ਗਿਆ ਹੈ, ਤਾਂ ਇਸ ਤੋਂ ਬਾਅਦ ਉਹਨਾਂ ਵੱਲੋਂ ਰਾਜਪੁਰੇ ਦੇ ਵਿੱਚ ਵੀ ਇੱਕ ਪ੍ਰੋਗਰਾਮ ਨੂੰ ਸੰਬੋਧਨ ਕੀਤਾ ਜਾਣਾ ਹੈ। ਤਾਂ ਜੋ ਇਹ ਅਹਿਮ ਬੈਠਕ ਹੈ, ਇਸ ਦੇ ਵਿੱਚ ਜਿਵੇਂ ਕਿ ਪਹਿਲਾਂ ਅਸੀਂ ਗੱਲ ਕੀਤੀ ਹੈ ਕਿ ਕਿਸਾਨਾਂ ਦੀਆਂ ਜੋ ਫਸਲਾਂ ਨੇ ਉਹ ਮੰਡੀਆਂ ਦੇ ਵਿੱਚ ਵੀ ਆ ਰਹੀਆਂ ਨੇ ਤੇ ਮੰਡੀਆਂ ਦੇ ਵਿੱਚ ਕਿਸਾਨ ਜੋ ਅੰਨਦਾਤਾ ਹੈ ਉਹ ਆਪਣੀ ਫਸਲ ਲੈ ਕੇ ਪਹੁੰਚਿਆ ਹੋਇਆ ਹੈ। ਮੀਂਹ ਦਾ ਅਸਰ ਹੈ ਜੋ ਮੰਡੀਆਂ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ, ਕਿਸਾਨ ਦੀ ਫਸਲ ਹੈ ਜੋ ਮੰਡੀ ਦੇ ਵਿੱਚ ਵੀ ਭਿੱਜ ਰਹੀ ਹੈ ਤੇ ਦੂਸਰੇ ਪਾਸੇ ਕਿਸਾਨਾਂ ਦੀ ਜੋ ਅਜੇ ਕੱਟਣ ਵਾਲੀ ਫਸਲ ਹੈ, ਪੱਕੀ ਹੋਈ ਫਸਲ ਹੈ, ਉਹ ਵੀ ਕੱਟਣ ਦੇ ਲਈ ਤਿਆਰ ਹੈ ਤੇ ਉਹ ਵੀ ਖੇਤ ਦੇ ਵਿੱਚ ਬਰਬਾਦ ਹੋ ਰਹੀ ਹੈ। ਤੇ ਇਸ ਦੇ ਮੱਦੇਨਜ਼ਰ ਕੋਈ ਜਾਣਕਾਰੀ ਹੈ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਰਾਹਤ ਕਿਸਾਨਾਂ ਨੂੰ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੋਵੇ?
ਦੇਖੋ, ਜੋ ਸਾਨੂੰ ਜਾਣਕਾਰੀ ਆਪਣੇ ਸੂਤਰਾਂ ਤੋਂ ਮਿਲੀ ਹੈ ਕਿ ਮੁੱਖ ਮੰਤਰੀ ਇਹ ਚਾਹੁੰਦੇ ਨੇ ਕਿ ਨੁਕਸਾਨ ਜਿਹੜਾ ਆ ਉਹ ਕਿਸਾਨਾਂ ਨੂੰ ਕਿਸੇ ਵੀ ਤਰੀਕੇ ਦਾ ਨਾ ਸਹਿਣਾ ਪਵੇ।
ਜੀ।
ਜਿੱਥੇ ਕਿਤੇ ਵੀ ਰਿਵਿਊ ਕੀਤਾ ਜਾਏਗਾ ਸਰਕਾਰ ਵੱਲੋਂ ਪੂਰੀ ਮਦਦ ਕੀਤੀ ਜਾਏਗੀ, ਚਾਹੇ ਉਹ ਖੇਤਾਂ ਦੇ ਵਿੱਚ ਫਸਲ ਹੋਵੇ, ਚਾਹੇ ਮੰਡੀਆਂ ਦੇ ਵਿੱਚ ਆ ਗਈ ਹੋਵੇ।
ਜੀ। ਜੀ।
ਸਰਕਾਰ ਦਾ ਮਕਸਦ ਇਹੀ ਹੈ, ਇਹ ਜਾਣਕਾਰੀ ਜੋ ਮਿਲ ਪਾ ਰਹੀ ਹੈ ਕਿ ਇਸ ਮੀਟਿੰਗ ਸੱਦਣ ਦਾ, ਕਿਉਂਕਿ ਕਈ ਥਾਵਾਂ ਤੇ ਮੁੱਖ ਮੰਤਰੀ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਨੇ ਖੁਦ ਵੀ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਹਨੇਰੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਭਾਰੀ ਪਈ, ਕਿਸ ਤਰੀਕੇ ਦੇ ਨਾਲ ਬਰਸਾਤ ਜਿਹੜੀ ਹੈ ਉਹ ਹੋਈ ਹੈ।
ਜੀ।
ਹੁਣ ਜ਼ਾਹਿਰ ਜਿਹੀ ਗੱਲ ਹੈ, ਜਦੋਂ ਪਹਿਲਾਂ ਫੀਡਬੈਕ ਲਿੱਤੀ ਜਾਏਗੀ ਅਫਸਰਾਂ ਤੋਂ, ਅਧਿਕਾਰੀਆਂ ਤੋਂ ਕਿ ਕੀ ਫੀਡਬੈਕ ਆ ਰਹੀ ਹੈ ਪੂਰੇ ਪੰਜਾਬ ਭਰ ਦੇ ਵਿੱਚ, ਤੇ ਉਸ ਤੋਂ ਬਾਅਦ ਕੋਈ ਰਾਹਤ ਵੀ ਦਿੱਤੀ ਜਾ ਸਕਦੀ ਹੈ। ਹਾਲਾਂਕਿ ਕਿਉਂਕਿ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ, ਕੋਈ ਨਵਾਂ ਫੈਸਲਾ ਜਾਂ ਕੋਈ ਇਸ ਤਰੀਕੇ ਦੀ ਗੱਲ ਸਰਕਾਰ ਨਹੀਂ ਕਰ ਸਕਦੀ, ਲੇਕਿਨ ਮਕਸਦ ਇਹੀ ਰਹੇਗਾ ਕਿ ਕਿਤੇ ਵੀ ਕਿਸਾਨਾਂ ਨੂੰ ਕੋਈ ਨੁਕਸਾਨ ਨਾ ਹੋਵੇ, ਇਮੀਡੀਏਟ ਕਿਸ ਤਰੀਕੇ ਦੇ ਨਾਲ ਉਸ ਦਾ ਹੱਲ ਕੱਢਣਾ ਹੈ ਜਾਂ ਕਿਆ ਰਾਹਤ ਕੋਈ ਆਪਾਂ ਦੇ ਸਕਦੇ ਹਾਂ ਜਾਂ ਕਿਤੇ ਨੁਕਸਾਨ ਹੋ ਰਿਹਾ ਉਹਨੂੰ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ ਹੈ।
ਜੀ। ਜੀ।
ਤੇ ਇਹ ਤਮਾਮ ਚਰਚਾ ਜਿਹੜੀ ਮੀਟਿੰਗ ਦਾ ਵਿਸ਼ਾ ਰਹੇਗਾ। ਹਾਲਾਂਕਿ ਅਨਾਉਂਸਮੈਂਟ ਕੋਈ ਨਹੀਂ ਹੋਵੇਗੀ, ਇਹ ਆਪਾਂ ਜਾਣਦੇ ਹਾਂ ਕਿਉਂਕਿ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ, ਲੇਕਿਨ ਇਮੀਡੀਏਟ ਕਿਸ ਤਰੀਕੇ ਦੀ ਰਾਹਤ ਮੁੱਖ ਮੰਤਰੀ ਦਿੰਦੇ ਨਜ਼ਰ ਆਉਣਗੇ ਜਾਂ ਕੀ ਕੁਝ ਕਰਦੇ ਨਜ਼ਰ ਆਉਣਗੇ, ਫਿਲਹਾਲ ਬੈਠਕ ਤੋਂ ਬਾਅਦ ਹੀ ਪਤਾ ਚੱਲ ਪਾਏਗਾ।
ਜੀ।
ਲੇਕਿਨ ਇਹ ਮੀਟਿੰਗ ਹਾਈ ਲੈਵਲ ਸੱਦ ਲਿੱਤੀ ਗਈ ਹੈ ਜੋ ਚੰਡੀਗੜ੍ਹ ਦੇ ਵਿੱਚ ਹੋਏਗੀ, ਤੇ ਉਸ ਤੋਂ ਬਾਅਦ ਹੀ ਜਾਣਕਾਰੀ ਮਿਲ ਪਾਏਗੀ ਕੀ ਫੈਸਲੇ ਇਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਵੱਲੋਂ ਲਿੱਤੇ ਗਏ ਹਨ।
ਜੀ।
ਜੀ।
ਜੀ ਨਵੀਨ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਪੰਜਾਬ ਦੇ ਵਿੱਚ ਮੀਂਹ ਝੱਖੜ ਝੁੱਲਿਆ ਹੈ ਜ਼ੋਰਦਾਰ, ਜਿੱਥੇ ਬਰਸਾਤ ਹੋਈ ਹੈ, ਗੜੇਮਾਰੀ ਵੀ ਹੋਈ ਹੈ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਕਿਸਾਨਾਂ ਦੀ ਜੋ ਮੰਡੀ ਦੇ ਵਿੱਚ ਪਈ ਫਸਲ ਹੈ ਤੇ ਜੋ ਖੇਤ ਦੇ ਵਿੱਚ ਖੜੀ ਫਸਲ ਹੈ ਉਸ ਦਾ ਨੁਕਸਾਨ ਹੋ ਰਿਹਾ ਹੈ। ਤਾਂ ਕਿਤੇ ਨਾ ਕਿਤੇ ਜੋ ਮੁੱਖ ਮੰਤਰੀ ਵੱਲੋਂ ਇਹ ਅਹਿਮ ਬੈਠਕ ਸੱਦੀ ਗਈ ਹੈ, ਇਸ ਦੇ ਵਿੱਚ ਕਿਸਾਨਾਂ ਨੂੰ ਰਾਹਤ ਦੇਣ ਦੀ ਤਿਆਰੀ ਤਾਂ ਜ਼ਰੂਰ ਕੀਤੀ ਜਾ ਰਹੀ ਹੋਵੇਗੀ, ਲੇਕਿਨ ਇਹ ਵੇਖਣਾ ਦਿਲਚਸਪ ਹੋਵੇਗਾ ਕਿ ਹੁਣ ਮੁੱਖ ਮੰਤਰੀ ਤੇ ਪੰਜਾਬ ਸਰਕਾਰ ਵੱਲੋਂ ਮਿਲ ਕੇ ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਰਾਹਤ ਦਿੱਤੀ ਜਾਂਦੀ ਹੈ।